ਸਤਿ ਸ਼੍ਰੀ ਅਕਾਲ ਦੋਸਤੋ, ਸਰਦੂਲਗੜ੍ਹ ਕੁਝ ਸਬਜ਼ੀ ਮੰਡੀ ਦੇ ਰੇਟਾਂ ਦੀ ਵੀਡੀਓ। ਆਜੋ ਜੀ, ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਚੁੱਬੜ। ਚੁੱਬੜ ਵਿਕਿਆ ਜੀ ਅੱਜ 30 ਰੁਪਏ ਕਿਲੋ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਗੱਲ ਕਰੀਏ ਜੇ ਬੈਂਗਣੀ ਦੀ, ਬੈਂਗਣੀ ਵਿਕੀ ਹੈ 40 ਰੁਪਏ ਕਿਲੋ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਗੋਭੀ। ਗੋਭੀ ਹੈ ਜਿਹੜੀ 70 ਰੁਪਏ ਕਿਲੋ ਲੱਗੀ ਹੈ ਜੀ ਅੱਜ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ, ਟੌਪ ਗੋਭੀ ਵਿਕੀ ਹੈ। ਜਿਹੜੀ ਪੱਤ ਗੋਭੀ ਹੈ, ਪੱਤ ਗੋਭੀ 35-40 ਰੁਪਏ ਤੱਕ ਵਿਕਦੀ ਹੈ, ਮੰਡੀ ਵਿਕੀ ਹੈ ਜੀ। ਅੱਗੇ ਗੱਲ ਕਰੀਏ ਜੇ ਮਿਰਚ ਦੀ, ਹਰੀ ਮਿਰਚ ਜਿਹੜੀ ਕਹਿੰਦੇ ਬਰੀਕ ਮੋਟੀ, ਇਹ ਵਿਕੀ ਹੈ 50 ਰੁਪਏ ਕਿਲੋ ਜੀ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਮੂਲੀਆਂ। ਮੂਲੀਆਂ ਵਿਕੀਆਂ 25 ਰੁਪਏ ਕਿਲੋ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ ਵਿਕੀਆਂ ਜੀ। ਜੇ ਗੱਲ ਕਰੀਏ ਆਪਾਂ ਭਿੰਡੀ ਦੀ, ਭਿੰਡੀ ਵੀ ਅੱਜ 50 ਰੁਪਏ ਕਿਲੋ ਲੱਗੀ ਹੈ ਜੀ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ, ਕੱਲ੍ਹ ਨਾਲੋਂ ਰੇਟ ਵਧਿਆ ਹੈਗਾ। ਜੇ ਗੱਲ ਕਰੀਏ ਤੋਰੀ ਦੀ, ਤੋਰੀ ਵਿਕੀ ਆ 60 ਰੁਪਏ ਕਿਲੋ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਵੀਡੀਓ ਚੰਗੀ ਲੱਗੀ ਜਰੂਰ ਲਾਈਕ, ਕਮੈਂਟ, ਚੈਨਲ ਨੂੰ ਫੋਲੋ ਜਰੂਰ ਕਰਿਓ ਤਾਂ ਕਿ ਤੁਹਾਡੇ ਤੱਕ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਦਿਓ ਆਗਿਆ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।